ਹਾਂਜੀ, ਤੇ ਕੁਝ ਲੋਕ ਤੁਹਾਨੂੰ ਨਫ਼ਰਤ ਇਸ ਕਰਕੇ ਨਹੀਂ ਕਰਦੇ ਕਿ ਤੁਸੀਂ ਬੁਰੇ ਹੋ, ਬਲਕਿ ਇਸ ਕਰਕੇ ਕਰਦੇ ਨੇ ਕਿ ਤੁਹਾਡੀ ਮੌਜੂਦਗੀ ਉਹਨਾਂ ਦੇ ਵਜੂਦ 'ਤੇ ਅਸਰ ਪਾਉਂਦੀ ਹੈ। ਤੇ ਫਿਰ ਇੱਥੇ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਟੇਸਟੀ, ਜੋ ਕਿ ਬੱਚਿਆਂ ਨੂੰ ਮੇਰਿਆਂ ਨੂੰ ਜਿਹੜੀ ਸਬਜ਼ੀ ਗਾਜਰਾਂ ਤੇ ਸ਼ਿਮਲਾ ਮਿਰਚ ਤੇ soyabeen ਬਿਲਕੁਲ ਵੀ ਪਸੰਦ ਨਹੀਂ ਹੈਗੀ, ਬਟ ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਆ ਕਿ ਉਹੀ ਖਵਾਵਾਂ ਜੋ ਉਹਨਾਂ ਨੂੰ ਨਹੀਂ ਪਸੰਦ, ਬਟ ਉਹਨਾਂ ਨੂੰ ਪਤਾ ਵੀ ਨਾ ਲੱਗੇ। ਤੇ ਹਾਂਜੀ, ਤੇ ਇੱਥੇ ਸੋਇਆਬੀਨ, ਗਾਜਰਾਂ ਤੇ ਸ਼ਿਮਲਾ ਮਿਰਚਾਂ ਮੈਂ ਇਹਨਾਂ ਨੂੰ ਕਰ ਲਿਆ ਜੀ ਗ੍ਰੈਂਡ, ਤੇ ਗ੍ਰੈਂਡ ਕਰਕੇ ਅਸੀਂ ਬਹੁਤ ਹੀ ਟੇਸਟੀ ਇੱਕ ਸਨੈਕ ਦੀ ਤਰ੍ਹਾਂ ਤੁਸੀਂ ਇਹਨੂੰ ਰਾਈਸ ਵਗੈਰਾ ਨਾਲ ਵੀ ਤੁਸੀਂ ਖਾ ਸਕਦੇ ਜੇ, ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਬਣਦੀ ਹੈ। ਤੇ ਇੱਕ ਵਾਰ ਟਰਾਈ ਜ਼ਰੂਰ ਕਰਿਓ। ਤੁਸੀਂ ਇਸ ਨੂੰ ਡੀਪ ਫਰਾਈ ਵੀ ਕਰ ਸਕਦੇ ਜੇ। ਸਾਰੇ ਮਿਕਸਰ ਨੂੰ ਮੈਂ ਗ੍ਰੈਂਡ ਕਰ ਲਿਆ ਤੇ ਫਿਰ ਇਹਦੇ ਵਿੱਚ ਲਾਈਟ ਜੇ ਮਸਾਲੇ ਪਾਣੇ ਆ, ਜ਼ਿਆਦਾ ਮਸਾਲੇ ਮੈਂ ਨਹੀਂ ਪਾਣੇ। ਗਾਜਰਾਂ, ਸੋਰੀ, ਪਿਆ ਲਸਣ ਪਾ ਲਿਆ ਤੇ ਅਦਰਕ, ਮਿਰਚਾਂ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾ ਲਿਆ ਜੀ ਆਟਾ ਚੌਲਾਂ ਦਾ। ਤੁਸੀਂ ਚਾਹੋ ਤੇ ਇਹਦੇ ਵਿੱਚ ਵੇਸਣ ਵਗੈਰਾ ਵੀ ਪਾ ਸਕਦੇ ਜੇ। ਤੇ ਇਹਦੇ ਵਿੱਚ ਥੋੜ੍ਹੇ ਜਿਹੇ ਮੈਂ ਪਾ ਲਿਆ ਜੀ ਆਲੂ, ਮੇਰੇ ਕੋਲ ਉਬਲੇ ਹੋਏ ਹੈਗੇ ਸੀ, ਜੇ ਤੁਹਾਡੇ ਤੋਂ ਹੋਣ ਤਾਂ ਪਾ ਲਓ, ਨਹੀਂ ਪਾ ਹੋਣ ਤੇ ਨਾ ਪਾਇਓ। ਤੇ ਫਿਰ ਇੱਥੇ ਮੈਂ ਡੀਪ ਫਰਾਈ ਜਿਹੜਾ ਇਹਨਾਂ ਨੂੰ ਨਹੀਂ ਕੀਤਾ, ਸ਼ੈਲੋ ਫਰਾਈ ਕੀਤਾ ਆ, ਕਿਉਂਕਿ ਡੀਪ ਫਰਾਈ ਜੇ ਤੁਸੀਂ ਕਰਨਾ ਹੋਵੇ ਤਾਂ ਤੁਸੀਂ ਜ਼ਿਆਦਾ ਕਰ ਸਕਦੇ ਜੇ, ਜ਼ਿਆਦਾ ਕਰੰਚੀ ਬਣ ਜਾਂਦੇ ਨੇ। ਬਟ ਜੇ ਤੁਸੀਂ ਇੱਦਾਂ ਹੀ ਮਤਲਬ ਇਹਨਾਂ ਨੂੰ ਤੜਕਾ ਲਗਾਉਣਾ ਹੋਵੇ ਤਾਂ ਲਾਓ, ਫਿਰ ਤੜਕਾ ਇੱਦਾਂ ਦਾ ਲਾਓ ਵੀ ਗੁਆਂਢੀ ਤੁਹਾਨੂੰ ਜ਼ਰੂਰ ਪੁੱਛਣਗੇ ਅੱਜ ਤੁਸੀਂ ਬਣਾਇਆ ਕੀ ਆ। ਤੇ ਸਾਰੀਆਂ ਚੀਜ਼ਾਂ ਨੂੰ ਮਿਕਸਰ ਮੈਚ ਕਰਕੇ ਤੇ ਤੜਕੇ ਨੂੰ ਫਟਾਫਟ ਤੁਸੀਂ ਇਹਨੂੰ ਭੁੰਨ ਲੈਣਾ, ਜ਼ਿਆਦਾ ਭੁੰਨਣਾ ਨਹੀਂ ਹੈ, ਬਸ ਫਲੇਮ ਜਿਹੜੀ ਗੈਸ ਦੀ ਤੇਜ਼ ਕਰਨੀ ਹੈ ਤੇ ਜ਼ਿਆਦਾ ਚੀਜ਼ਾਂ ਨੂੰ ਸੋਫਟ ਜਿਹੜਾ ਨਹੀਂ ਕਰਨਾ, ਇਹਦਾ ਥੋੜ੍ਹਾ ਜਿਹਾ ਹਲਕਾ ਜਿਹਾ ਕਰੰਚ ਜਿਹੜਾ ਉਹ ਰਹਿਣਾ ਚਾਹੀਦਾ ਆ। ਤੇ ਇਹਦੇ ਵਿੱਚ ਫਿਰ ਮੈਂ ਸੋਇਆ ਸੌਸ ਤੇ ਟੋਮੈਟੋ ਕੈਚਅਪ ਉਹ ਪਾ ਲਈ ਤੇ ਫਿਰ ਥੋੜ੍ਹੇ ਜਿਹੇ ਲਾਈਟ ਜਿਹੇ ਮਸਾਲੇ ਪਾ ਲੈਣੇ ਇਹਦੇ ਵਿੱਚ, ਥੋੜ੍ਹਾ ਜਿਹਾ ਨਮਕ, ਤੇ ਫਿਰ ਆਪਾਂ ਜਿਹੜੇ ਆ ਸ਼ੈਲੋ ਫਰਾਈ ਕੀਤੇ ਹੋਏ ਸੀ ਮਨਚੂਰੀਅਨ, ਉਹ ਆਪਾਂ ਇਹਨਾਂ ਨੂੰ ਉਹਦੇ ਵਿੱਚ ਜਿਹੜਾ ਉਹ ਪਾ ਲੈਣਾ ਆ। ਤੇ ਇੱਕ ਜਿਹੜੀ ਹੈ ਤੁਹਾਡਾ ਸਨੈਕ ਜਿਹੜਾ ਬਣ ਕੇ ਹੋ ਗਿਆ ਜੀ ਰੈਡੀ। ਤੇ ਹਾਂਜੀ, ਦੂਜਾ ਅਸੀਂ ਜਿਹੜਾ ਬਣਾਉਣ ਲੱਗੇ ਹਾਂ ਉਹ ਵੀ ਬੱਚਿਆਂ ਨੂੰ ਨਹੀਂ ਪਸੰਦ ਹੁੰਦਾ ਮੋਸਟਲੀ, ਬਟ ਟੇਸਟ ਬਹੁਤ ਹੀ ਹੁੰਦਾ ਹੈ। ਬਟ ਦਿਲ ਖੁਸ਼ ਉਦੋਂ ਹੋ ਜਾਂਦਾ ਹੈ ਜਦੋਂ ਕਹਿੰਦੇ ਨੇ ਕਿ ਅੱਜ ਮੰਮਾ ਬਹੁਤ ਰਾਈਸ ਬਹੁਤ ਸਵਾਦ ਬਣੇ ਸੀ, ਤੇ ਫਿਰ ਦਿਲ ਕਰਦਾ ਹੈ ਕਿ ਦੁਬਾਰਾ ਫਿਰ ਇਹਨਾਂ ਨੂੰ ਬਣਾਇਆ ਜਾਵੇ। ਤੇ ਜਦੋਂ ਤੁਹਾਡੀ ਕੋਈ ਕੰਮ ਦੀ ਤਾਰੀਫ ਕਰਦਾ ਨਾ, ਸੱਚੀ ਉਦੋਂ ਦਿਲੋਂ ਦਿਲ ਕਰਦਾ ਕਿ ਉਹਨਾਂ ਨੂੰ ਫਿਰ ਦੁਬਾਰਾ ਫਟਾਫਟ ਕੋਈ ਵਧੀਆ ਜਿਹਾ ਟੇਸਟੀ ਜਿਹਾ ਮਤਲਬ ਬਣਾ ਕੇ ਦਈਏ। ਪਰ ਜਦੋਂ ਤੁਹਾਡੀ ਕੋਈ ਤਾਰੀਫ ਨਹੀਂ ਨਾ ਕਰਦਾ ਤੇ ਫਿਰ ਤੇ ਮਨ ਸੱਚੀ ਗੱਲ ਆ ਦੁਬਾਰਾ ਉਹਨਾਂ ਨੂੰ ਬਣਾ ਕੇ ਦੇਣ ਨੂੰ ਦਿਲ ਨਹੀਂ ਕਰਦਾ। ਤੇ ਹਾਂਜੀ, ਇੱਥੇ ਸੋਇਆਬੀਨ ਨੂੰ ਮੈਂ ਮਾ ਕਰ ਲਿਆ ਜੀ ਮੈਰੀਨੇਟ ਦਹੀਂ ਦੇ ਵਿੱਚ ਤੇ ਮਸਾਲੇ ਪਾ ਲਿਆ। ਫਿਰ ਇਹਦੇ ਵਿੱਚ ਪਾ ਲਿਆ ਜੀ ਮੱਖਣ ਤੇ ਮੱਖਣ ਦੇ ਵਿੱਚ ਪਾ ਕੇ ਜੀਰਾ, ਤੇ ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਲੈਣਾ ਆ। ਤੇ ਫਿਰ ਫਿੱਕੇ ਰਾਈਸ ਜਿਹੜੇ ਆ ਉਹ ਬਣਾ ਕੇ ਇਹਦੇ ਵਿੱਚ ਮਿਕਸ ਕਰ ਲੈਣੇ ਆ। ਤੇ ਜਿਹੜੇ ਰਾਈਸ ਜਦੋਂ ਵੀ ਤੁਸੀਂ ਬਣਾਉਣੇ ਆ ਉਹ ਜ਼ਿਆਦਾ ਓਵਰ ਕੁੱਕ ਨਹੀਂ ਕਰਨੇ, ਅੱਸੀ ਪਰਸੈਂਟ ਜਿਹੜੇ ਆ ਕੁੱਕ ਕਰਨੇ ਆ, ਜ਼ਿਆਦਾ ਉਹਨਾਂ ਨੂੰ ਕੁੱਕ ਨਹੀਂ ਕਰਨਾ। ਫਿਰ ਉੱਤੇ ਤੁਸੀਂ ਨਿੰਬੂ ਨਿਚੋੜ ਕੇ ਤੇ ਇੱਕ ਬਹੁਤ ਹੀ ਵਧੀਆ ਤੇ ਟੇਸਟੀ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗਦੀ ਹੈ।